ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਦੇ first vlog ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਮੇਰਾ ਨਾਮ ਹੈ ਜੀ ਹਰਦੇਵ ਸਿੰਘ ਖਹਿਰਾ ਤੇ ਆਪਣੇ YouTube channel ਦਾ ਨਾਮ ਹੈ Hardev khaira official। ਤੇ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਸ਼ਾਰਟਸ, ਪੰਜਾਬੀ ਸ਼ਾਰਟਸ ਵੀਡੀਓ ਦੇਖਣ ਨੂੰ ਮਿਲਣਗੀਆਂ ਤੇ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਵਲੌਗਸ ਵੀ ਦੇਖਣ ਦੇ ਲਈ ਮਿਲਣਗੇ। ਆਪਣੀ ਲੋਕੇਸ਼ਨ ਵਗੈਰਾ ਜਾਂ ਅਦਰ ਲੋਕੇਸ਼ਨ ਤੇ ਆਪਾਂ ਸ਼ਡਿਊਲ ਕੀ ਕਰ ਰਹੇ ਹਾਂ ਇਸ ਟਾਈਮ, ਸੋ ਇਸ ਤਰ੍ਹਾਂ ਦੀ ਬਲੌਗ ਦੇ ਵਿੱਚ ਜਿਹੜੀ ਜਾਣਕਾਰੀ ਉਹ ਸਾਂਝੀ ਕਰਿਆ ਕਰਾਂਗੇ। ਸੋ ਆਪਣੇ ਇਹ ਖੇਤ ਦਾ ਬੈਕਗ੍ਰਾਉਂਡ ਹੈ ਜੀ, ਦੇਖ ਸਕਦੇ ਹੋ। ਇਹ ਆਪਣਾ first vlog ਹੈ। First vlog ਨੂੰ ਵਾਇਰਲ ਕਰ ਦਿਓ ਤਾਂ ਜੋ ਅਸੀਂ ਹੋਰ ਵੀ ਵਧੀਆ ਵਾਇਰਲ ਹੋਣ ਤੋਂ ਬਾਅਦ ਹੋਰ ਵੀ ਵਾਇਰਲ ਬਲੌਗ ਨੇ ਜਿਹੜੇ ਉਹ ਲੈ ਕੇ ਆ ਸਕੀਏ। ਸੋ ਆਪਾਂ ਖੇਤ ਇਸ ਟਾਈਮ ਆਪਣੀ ਲੋਕੇਸ਼ਨ ਤੋਂ ਲਾਈਵ ਹੋ ਰਹੇ ਹਾਂ ਜੀ, ਫਰੰਟ ਕੈਮਰੇ ਦੇ ਥਰੂ ਆਪਾਂ ਹੋ ਰਹੇ ਹਾਂ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਪਿਕਚਰ ਕੁਆਲਿਟੀ ਦਾ। ਲੋਕੇਸ਼ਨ ਦੇ ਹਿਸਾਬ ਨਾਲ ਕੈਮਰੇ ਨੇ ਜਿਹੜੇ ਅੱਜ ਕੱਲ੍ਹ ਉਹ ਕੰਮ ਕਰਦੇ ਨੇ ਫੋਨਾਂ ਦੇ ਵਿੱਚ। ਸੋ ਦੋਸਤੋ, ਆਪਣਾ ਪੰਜਾਬੀ ਬਲੌਗ ਚੈਨਲ ਹੈ, ਆਪਾਂ ਨਾਭਾ ਸਿਟੀ ਤੋਂ ਬਿਲੋਂਗ ਕਰਦੇ ਹਾਂ। ਨਾਭਾ ਸਿਟੀ ਕੋਲ ਆਪਣਾ ਵਿਲੇਜ ਹੈ। ਸੋ ਆਪਾਂ ਆਪਣੇ ਵਿਲੇਜ ਦੀ ਲਾਈਫ ਵੀ ਦਿਖਾਵਾਂਗੇ ਕਿ ਵਿਲੇਜ ਦੀ ਲਾਈਫ ਆ ਜਿਹੜੀ ਉਹ ਕਿੱਦਾਂ ਦੀ ਹੁੰਦੀ ਆ, ਜਾਂ ਫਿਰ ਆਪਾਂ ਸ਼ਹਿਰ ਦੀ ਲਾਈਫ ਆ ਜਿਹੜੀ ਉਹ ਵੀ ਕਿੱਦਾਂ ਦੀ ਹੁੰਦੀ ਆ, ਉਹਦੇ ਬਾਰੇ ਵੀ ਆਪਾਂ ਬਲੌਗ ਦੇ ਵਿੱਚ ਦਿਖਾਉਂਦੇ ਰਿਹਾ ਕਰਾਂਗੇ। ਸੋ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ Subscribe ਜ਼ਰੂਰ ਕਰ ਦਿਓ। ਜਿਹੜਾ ਬੈਲ ਆਈਕਨ ਘੰਟੀ ਹੁੰਦੀ ਆ ਉਹਨੂੰ ਵੀ ਜ਼ਰੂਰ ਦੱਬ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਨੂੰ ਆਸਾਨੀ ਨਾਲ ਦੋਸਤੋ ਮਿਲ ਸਕੇ। ਸੋ ਇਸ ਟਾਈਮ ਦੇਖ ਸਕਦੇ ਹੋ ਆਪਾਂ ਖੇਤ ਦੇ ਵਿੱਚ ਆ ਤੇ ਹਵਾ ਜਿਹੜੀ ਉਹ ਚੱਲ ਰਹੀ ਆ। ਬਹੁਤ ਵਧੀਆ ਰਿਸਪੌਂਸ ਜਿਹੜਾ ਕੁਦਰਤ ਦਾ ਅੱਜ ਦੇ ਦਿਨ ਮਿਲ ਰਿਹਾ। ਬਹੁਤ ਮੌਸਮ ਠੰਡਾ ਜਿਹਾ ਲੱਗ ਰਿਹਾ, ਕੋਈ ਮਤਲਬ ਕਿ ਗਰਮੀ ਜਿਹੀ ਨਹੀਂ ਲੱਗ ਰਹੀ, ਕਿਉਂਕਿ ਓਬਵੀਅਸਲੀ ਜਦੋਂ ਹਵਾ ਚੱਲਦੀ ਆ ਖੇਤ ਵਿੱਚ ਤਾਂ ਮੌਸਮ ਖੁੱਲ੍ਹੇ ਡੁੱਲੇ ਵਿੱਚ ਦਰਖਤਾਂ ਦੀ ਛਾਵੇਂ ਤਾਂ ਵੈਸੇ ਹੀ ਕੁਝ ਨਜ਼ਾਰਾ ਜਿਹੜਾ ਉਹ ਵੱਖਰਾ ਹੋ ਜਾਂਦਾ ਹੈ। ਸੋ ਦੋਸਤੋ, यहाँ पे अगर कोई भाई जो है hindi देखने वाला ब्लॉग को जो है देख रहा है तो उनके लिए भी hindi में हम धन्यवाद कहेंगे। आप चैनल को Subscribe भी कर सकते हो, बेल आइकन को दबा दें, वीडियो का नोटिफिकेशन पाने के लिए वीडियो को लाइक एंड शेयर कर दें। तो हमारा दोस्तों एक ब्लॉग जहाँ पे जो ब्लॉग का चैनल है, तो फिलहाल मेन जो है ਪੰਜਾਬੀ ਵਿੱਚ ਆਪਾਂ ਬਲੌਗ ਹੈ ਜਿਹੜਾ ਉਹ ਦਿਖਾ ਰਹੇ ਹਾਂ। ਸੋ ਆਪਾਂ ਦੇਖੋ ਇੱਥੇ ਕੁੱਪ ਵਾਲੀ ਲੋਕੇਸ਼ਨ ਜਿਹੜੀ ਦਿਖਾਈ ਜਾਂਦੀ ਹੈ। ਸੋ ਦੋਸਤੋ, ਇਹ first vlog ਆ, first vlog, my first vlog ਨੂੰ ਕਰਦੇ ਤੋਂ ਹੁਣ ਆਪਾਂ ਬਲੌਗ ਨੂੰ ਜਿਹੜਾ ਫਸਟ ਹੁਣ ਜਿੱਦਾਂ ਕਿ ਆਪਾਂ ਫਰੰਟ ਕੈਮਰੇ ਨਾਲ ਯੂਜ਼ ਕਰ ਰਹੇ ਹਾਂ, ਪਰ ਆਪਾਂ ਹੁਣ ਦੂਸਰਾ ਕੈਮਰਾ ਬੈਕਗ੍ਰਾਉਂਡ ਵਾਲਾ ਜਿਹੜਾ ਉਹਦੇ ਨਾਲ ਆਪਾਂ ਵਲੌਗ ਨੂੰ ਅੱਗੇ ਸ਼ੂਟ ਕਰਦੇ ਹਾਂ। ਵਲੌਗ ਦੇ ਵਿੱਚ ਬਣੇ ਰਹੋ। ਹਾਂਜੀ ਦੋਸਤੋ, ਅੱਜ ਦੇ first vlog ਦੇ ਵਿੱਚ ਹੁਣ ਤੱਕ ਬਣੇ ਰਹਿਣ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਸੋ ਆਪਾਂ ਦੇਖ ਸਕਦੇ ਹੋ, ਤੁਹਾਨੂੰ ਦਰਖਤ ਦਿਖਾਉਂਦੇ ਹਾਂ, ਜਦ ਕਿ ਕਿਹਾ ਜਾਂਦਾ ਕਿ ਦਰਖਤ ਨੇ ਜਿਹੜੇ ਉਹ ਘਟ ਚੁੱਕੇ ਨੇ, ਪਰ ਆਪਣੇ ਖੇਤ ਦੇ ਵਿੱਚ ਦੇਖ ਸਕਦੇ ਹੋ ਵੀਰੇ ਕਿੰਨੇ ਦਰਖਤ ਲੱਗੇ ਹੋਏ ਨੇ। ਮੌਸਮ ਹਵਾ ਦੇ ਵਿੱਚ ਤਾਂ ਜਿੱਦਾਂ ਹੁਣ ਹਵਾ ਚੱਲ ਰਹੀ ਹੈ, ਸਵੇਰ ਦਾ ਟਾਈਮ ਹੈ ਤਕਰੀਬਨ ਪੌਣੇ ਦਸ ਵਜੇ ਦਾ, ਤਾਂ ਬਹੁਤ ਵਧੀਆ ਨਜ਼ਾਰਾ ਵੇਖਣ ਨੂੰ ਮਿਲ ਰਿਹਾ। ਸੋ ਆਪਾਂ ਇਸ ਤੋਂ ਆਪਣਾ ਹੁਆ ਅੱਗੇ ਆਪਣੀ ਨਹੀਂ ਜ਼ਮੀਨ। ਸੋ ਦੋਸਤੋ, ਦੇਖ ਸਕਦੇ ਹੋ ਕਿੰਨੇ ਵਧੀਆ ਦਰਖਤ ਜਾਂ ਬਹੁਤ ਜ਼ਿਆਦਾ ਲੱਗੇ ਹੋਏ ਨੇ ਜਾਂ ਇੱਥੇ। ਸੋ ਕਾਫੀ ਆਪਣਾ ਖੇਤ ਜਗ੍ਹਾ ਜਿਹੜੀ ਇਹ ਇਸ ਤਰ੍ਹਾਂ ਲਗਾ ਸਕਦੇ ਹੋ ਇੱਥੋਂ। ਦੇਖੋ, ਉਂਗਲੀ ਨਾਲ ਇਸ਼ਾਰਾ ਕਰ ਰਿਹਾ ਤੇ ਆਹ ਵਾਲੀ ਜਗ੍ਹਾ ਕੁਛ ਇੱਥੇ ਅੱਗੇ ਵੀ ਆ, ਤੇ ਇਹ ਜਗ੍ਹਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਾਂ ਦਰਖਤ ਲੱਗੇ ਹੋਏ ਨੇ। ਅੱਜ ਦੇ ਸਮੇਂ ਵਿੱਚ ਇੰਨੀ ਜਗ੍ਹਾ ਕੋਈ ਰੱਖਦਾ ਨਹੀਂ, ਪਰ ਆਪਣੇ ਕੋਲ ਫਿਲਹਾਲ ਰੱਖੀ ਹੋਈ ਹੈ, ਹੈ ਨਾ। ਸੋ ਆਪਣੇ ਖੇਤ ਉਹ ਟਿਊਬਵੈਲ ਵੀ ਦੇਖ ਸਕਦੇ ਹੋ ਆਪਣਾ ਲੱਗਿਆ ਹੋਇਆ, ਚੁਬੱਚਾ ਬਣਿਆ ਹੋਇਆ। ਤਾਂ ਦੋਸਤੋ, ਇੱਕ ਇੱਥੇ ਆਪਾਂ ਜੇਕਰ ਕਹੀਏ ਤਾਂ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਸਵੀਮਿੰਗ ਪੂਲ ਵੀ ਆਪਣੇ ਕਹਿ ਸਕਦੇ ਹੋ ਕਿ ਬਣਾਇਆ ਹੋਇਆ, ਸਵੀਮਿੰਗ ਪੂਲ ਹੀ ਕਹਾਂਗੇ, ਕਿਉਂਕਿ ਇਹ ਜਦੋਂ ਮੋਟਰ ਚੱਲਦੀ ਤੇ ਇਹ ਸਾਰਾ ਭਰ ਜਾਂਦਾ। ਡੰਗਰ ਪਸ਼ੂ ਨੇ ਜਿਹੜੇ ਆਪਣੇ, ਜੇਕਰ ਆਪਾਂ ਛੱਡਦੇ ਹਾਂ ਨਵਾਉਂਦੇ ਤਾਂ ਵਧੀਆ ਗਰਮੀਆਂ ਦੇ ਵਿੱਚ ਤਾਂ ਆਰਾਮ ਨਾਲ ਟੌਰ ਨਾਲ ਬੈਠੇ ਰਹਿੰਦੇ ਵਿੱਚ ਪਾਣੀ ਦੇ। ਚਲੋ ਇਸ ਟਾਈਮ ਤਾਂ ਪਾਣੀ ਨਹੀਂ ਹੈ ਨਾ, ਕਿਉਂਕਿ ਮੋਟਰ ਨਹੀਂ ਚੱਲ ਰਹੀ ਇਸ ਟਾਈਮ, ਟਿਊਬਵੈਲ ਨਹੀਂ ਚੱਲ ਰਿਹਾ, ਤੇ ਜਿਸ ਕਰਕੇ ਇਹ ਖਾਲੀ ਹੈ ਫਿਲਹਾਲ। ਉਹ ਵੀ ਕਦੇ ਨਜ਼ਾਰਾ ਦਿਖਾਵਾਂਗੇ ਤੁਹਾਨੂੰ ਆਉਣ ਵਾਲੇ ਟਾਈਮ 'ਚ ਕਿ ਮੱਝਾਂ ਨੂੰ ਨਮਾ ਕੇ ਨਮਾਉਂਦੇ ਆਪਾਂ ਵਲੌਗ ਸ਼ੂਟ ਕਰਾਂਗੇ। ਤੇ ਦੋਸਤੋ, ਇਹ ਮੇਰਾ first vlog ਹੈ, ਇਹਨੂੰ ਕਿਰਪਾ ਕਰਕੇ ਜ਼ਰੂਰ ਆਪਣੇ ਦੋਸਤ ਮਿੱਤਰਾਂ ਤੱਕ ਪਹੁੰਚਾਓ, ਸ਼ੇਅਰ ਕਰੋ, ਕਿਉਂਕਿ ਅਸੀਂ ਵਿਲੇਜ ਲਾਈਫ ਦੀ ਗੱਲ ਕਰਦੇ। ਸੋ ਪਿੰਡਾਂ ਵਾਲੇ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਦੋਸਤੋ, ਦੇਖ ਸਕਦੇ ਹੋ ਕਿ ਕਿੰਨੇ ਦਰਖਤ ਹਰੇ ਭਰੇ ਨੇ ਇੱਥੇ ਖੜੇ ਨੇ। ਸੋ ਇਹ ਸਾਰੀ ਜਗ੍ਹਾ ਮੇਰੀ ਹੈ, ਆਪਣੇ ਖੇਤ ਦੀ ਹੈ। ਦੋਸਤੋ, ਇੱਥੇ ਨਾ ਟਿੰਡਾਂ ਵਾਲਾ ਖੂਹ ਹੁੰਦਾ ਸੀ ਅੱਗੇ, ਤੇ ਉਹ ਦੇਖੋ ਪੱਥਰੇ ਪਏ ਹੋਏ ਨੇ, ਕਿਉਂਕਿ ਇੱਥੇ ਨੂੰ ਬੋਰ ਹੁੰਦਾ ਸੀ, ਤਾਂ ਹੀ ਉਹ ਉਸ ਨਿਸ਼ਾਨੀਆਂ ਨੇ ਉਸ ਟਾਈਮ ਦੀਆਂ। ਸੋ ਦੋਸਤੋ, ਇਹ first vlog ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਹਾਂਜੀ, ਕਦੇ ਸਪੈਸ਼ਲ ਸੈਕੰਡ ਵਲੌਗ ਦੇ ਵਿੱਚ ਆਪਾਂ ਬਣਾਵਾਂਗੇ, ਵੀਡੀਓ ਸ਼ੂਟ ਕਰਾਂਗੇ, ਜਿਹਦੇ ਵਿੱਚ ਆਪਾਂ ਪੂਰਾ ਦਿਖਾਵਾਂਗੇ ਦਿਖਾਵਾਂਗੇ। ਸੋ ਇਹ ਦੋਸਤੋ ਆਪਣੇ ਸੁਹਾਗਾ, ਰੇੜਾ ਡੰਗਰਾਂ ਦਾ, ਹਲ ਹੈਰੋ ਸਭ ਇੱਥੇ ਹੀ ਆਪਾਂ ਐਡਜਸਟ ਕਰਕੇ ਰੱਖਦੇ, ਖੜੇ ਨਹੀਂ ਕਿਉਂਕਿ ਜਗ੍ਹਾ ਖੁੱਲੀ ਪਈ ਹੈ। ਸੋ ਟੋਕੇ ਵਾਲੀ ਮਸ਼ੀਨ ਵੀ ਦੇਖ ਸਕਦੇ ਹੋ, ਤੂੜੀ ਦਾ ਢੇਰ ਲੱਗਿਆ ਹੋਇਆ, ਬਾਕੀ ਤੂੜੀ ਸਾਂਭ ਲਿੱਤੀ, ਸਿਰਫ ਇਹ ਇੱਕ ਢੇਰ ਆ ਜਿਹੜਾ ਇਹ ਸਾਂਭਣ ਤੋਂ ਰਹਿੰਦਾ ਆ, ਹੈ ਨਾ। ਤੇ ਕੱਲ੍ਹ ਹਵਾ ਸੀ, ਤੇ ਪਹਿਲਾਂ ਕੱਲ੍ਹ ਸਲਾਹ ਸੀ, ਪਰ ਕੱਲ੍ਹ ਵੀ ਇਸੇ ਤਰ੍ਹਾਂ ਹਵਾ ਚੱਲ ਰਹੀ ਸੀ, ਤੇ ਇਹਦੇ ਵਿੱਚ ਸੇੜਨਾ ਥੋੜ੍ਹਾ ਜਿਹਾ ਗਲਤ ਰਹਿੰਦਾ, ਕਿਉਂਕਿ ਤੂੜੀ ਆ ਜਿਹੜੀ ਵੈਸੇ ਹੀ ਉੱਡ ਰਹੀ ਆ ਹਲਕੀ ਫੁਲਕੀ, ਤੇ ਉਹਦੇ ਨਾਲ ਤਾਂ ਹੋਰ ਵੀ ਤੂੜੀ ਆ ਜਿਹੜੀ ਉੱਡ ਜਾਂਦੀ ਹੈ ਤੇ ਇਹਨੂੰ ਇਹ ਗਰਾ ਰਹਿੰਦਾ। ਹਾੜੀ ਦਾ ਸੀਜ਼ਨ ਲੰਘ ਕੇ ਹਟਿਆ। ਠੀਕ ਹੈ ਦੋਸਤੋ, ਸੋ ਆਹ ਆਪਣਾ ਟੋਕੇ ਵਾਲੀ ਮਸ਼ੀਨ, ਪੀਟਰ ਇੰਜਨ ਪਿਆ, ਉਹ ਇੰਜਨ ਫਿਲਹਾਲ ਰਿਜੈਕਟ ਵਿੱਚ ਆ, ਘਲਾੜੀ ਖੜੀ ਹੈ ਜੀ, ਹਾਲਾਂਕਿ ਯੂਜ਼ ਨਹੀਂ ਹੁੰਦੀ। ਠੀਕ ਹੈ, ਯੂਜ਼ ਨਹੀਂ ਹੁੰਦੀ। ਤੇ ਆਹ ਵਾਹਨ ਆਪਣਾ ਪਿਆ ਹਜੇ ਉਂਝ ਵਾਹ ਭਾਈ ਦਾ ਜਿਹੜਾ ਉਹ ਕੰਮ ਹਜੇ ਲੋੜ ਨਹੀਂ ਹੈਗੀ। ਤੇ ਇੱਥੇ ਆਪਾਂ ਦੋਸਤੋ ਇਸ ਜਗ੍ਹਾ ਦੇ ਵਿੱਚ ਬੀਜਣਾ ਨੀਰਾ। ਸੋ ਦੇਖ ਸਕਦੇ ਹੋ ਕਿ ਇਹ ਜਗ੍ਹਾ ਹਜੇ ਪਈ ਆ ਦੀ ਰੌਣੀ ਕਰਕੇ ਕੀਤੀ ਹੋਈ ਆ, ਉਹ ਬਰਸੀਨ ਅੱਗੇ ਤੱਕ ਖੜਾ ਤੋਂ ਉੱਥੇ ਤੱਕ ਆ ਦੋਸਤੋ। ਸੋ ਆਪਾਂ ਡੰਗਰ ਖੇਤ ਲੈ ਕੇ ਆਉਂਦੇ ਹਾਂ ਤੇ ਸਵੇਰੇ ਲੈ ਆਉਂਦੇ ਹੁੰਦੇ ਆ, ਤੇ ਸ਼ਾਮ ਨੂੰ ਪੰਜ ਜਾਂ ਛੇ ਵਜੇ ਸ਼ਾਮ ਨੂੰ ਆਪਾਂ ਜਾਂਦੇ ਹਾਂ। ਇੱਥੇ ਵੀ ਇਹਨਾਂ ਨੂੰ ਇੱਕ ਵਾਰ ਕੱਖ ਦੁਪਹਿਰ ਜਿਹੜੇ ਨੇ ਪਾ ਦਿੱਤੇ ਜਾਂਦੇ ਨੇ। ਸੋ ਆ ਦੇਖੋ ਆਪਣੇ ਮੱਝਾਂ ਘੱਟ ਰੱਖੇ ਹੋਏ ਨੇ ਡੰਗਰ, ਘਟਾ ਤੇ ਪਹਿਲਾਂ ਜ਼ਿਆਦਾ ਸੀ, ਥੋੜ੍ਹੇ ਔਖਾ ਸੀ ਕਿਉਂਕਿ ਜਾਣਾ ਆਉਣਾ ਵੀ ਜਿਹੜਾ ਸੀ ਉਹ ਪੈਂਦਾ ਸੀ। ਸੋ ਦੋਸਤੋ, ਇਹ ਸੀ ਅੱਜ ਦਾ ਬਲੌਗ, first vlog. ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਇਆ। ਤੇ ਆ ਜ਼ੂਮ ਕਰਕੇ ਅਸੀਂ ਤੁਹਾਨੂੰ ਸਾਡੇ ਪਿੰਡ ਦਾ ਗੁਰੂ ਘਰ ਦਿਖਾ ਦਈਏ, ਨਾਲ ਸੁਸਾਇਟੀ ਆ, ਪਾਣੀ ਵਾਲੀ ਟੈਂਕੀ ਆ। ਸੋ ਸਕੂਲ ਵੀ ਗੁਰੂ ਘਰ ਦੇ ਰਾਈਟ ਸਾਈਡ ਆ ਜਿਹੜਾ ਸਕੂਲ ਹੈ, ਤੇ ਦੋਸਤੋ ਸੈਂਟਰ 'ਚ ਗੁਰੂ ਘਰ ਹੈ ਤੇ ਲੈਫਟ ਸਾਈਡ ਆ ਜਿਹੜਾ ਉਹਦੇ ਸੁਸਾਇਟੀ ਆਪਣੀ ਜਿਹੜੀ ਫਸ ਰੇਹ ਵਗੈਰਾ ਦੀ ਹੁੰਦੀ ਆ, ਪਿੰਡਾਂ ਨੂੰ ਵੈਸੇ ਪਤਾ ਹੀ ਆ, ਦੱਸਣ ਦੀ ਲੋੜ ਨਹੀਂ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ ਤੁਸੀਂ ਵਲੌਗ ਨੂੰ ਦੇਖਿਆ ਤੇ ਦੋਸਤੋ ਸ਼ੇਅਰ ਕਰ ਦਿਓ। ਮਿਲਦੇ ਆ ਨੈਕਸਟ ਸੈਕੰਡ ਵਲੌਗ ਦੇ ਵਿੱਚ, ਉਦੋਂ ਤੱਕ ਸਾਨੂੰ ਇਜਾਜ਼ਤ ਦਿਓ। ਨਮਸਕਾਰ, ਸਤਿ ਸ੍ਰੀ ਅਕਾਲ।